ਮਾਰ ਜਨਮ ਜਨਮ ਦੀ ਖੱਟੀ ਹੈ ਸੱਜਣ ਸੱਚਾ ਬਾਤਿ ਸ਼ਾਭ ਸਿਰ ਸਾਹ ਹੰਦਸਾ ਦਿਸ ਪਾਸ ਬੈਠਿਆ ਸੋਹੀ ਸਵੜਾ ਤਾਰੇ ਸਾਗੋ ਸਤਨਾਮ ਸ਼੍ਰੀ ਵਾਦਿ ਗੁਰੂ ਸਾਹਿਬ ਟੋਡੀ ਮਹਲਾ ਪੰਜਵਾ ਰਸਨ ਗੁਰ ਗੋਪਾਲ ਨਿਤ ਗਾਇਨ ਸ਼ਾਂਤ ਸਹਜ ਰਹਸ ਮਣਿ ਉਪਜਿਓ ਸਗਲੇ ਦੁਖ ਪਰਾਇਣ ਰਸਨਾ ਜੋ ਮਉਂਦ ਹੈ ਸੋਈ ਸੋਈ ਪਾਉ ਹੈ ਸੇਵ ਹਰ ਕੇ ਚਰਨ ਰਸਾਇਣ ਜਨਮ ਮਰਨ ਤੋਂ ਹੋਤੇ ਛੁਟੈ ਭਉਜਲ ਜਗਤ ਤਰਾਈਨ ਖੋਜਤ ਖੋਜਤ ਤਤ ਵਿਚਾਰਿਓ ਦਾਸ ਗੋਵਿੰਦ ਪ੍ਰਾ ਸਿਖੇ ਉਚਾਹੇ ਜੀ ਨਾਨਕ ਸਦਾ ਸਿਮਰ ਨਾਰਾਇਣ ਕੋਜਤ ਕੋਜਤ ਤਰਤ ਵਿਚਾਰਿਓ ਦਾਸ ਗੋਬਿੰਦ ਪ੍ਰਾਯਣ ਨਬੇ ਨਾ ਸਿਖੇ ਚਾਹੇ ਜੀ ਨਾਨਕ ਸਦਾ ਸਿਮਰ ਨਾਰਾਇਣ جی کی فتح